ਅ, ਮੇਰਾ ਨਾਮ ਸਮਤਾ ਕੌਰ ਹੈ, ਮੈਂ ਇੱਕ ਇਨਵਾਇਰਮੈਂਟਲਿਸਟ ਹਾਂ। ਅ, ਤੇ ਅਸੀਂ ਅੱਜ ਇਕੱਠੇ ਹੋਏ ਹਾਂ ਕਿ ਉਸ ਪਾਲਿਸੀ ਨੂੰ ਐਕਟ ਦੇ ਵਿੱਚ ਬਣਾਉਣ ਵਾਸਤੇ, ਜਿਹਦੇ ਅੰਦਰ ਆਲਰੇਡੀ ਬੜੀਆਂ ਵੀਕਨੈਸਸ ਹੈ, ਉਹਨੂੰ ਸਟਰੈਂਥਨ ਐਕਟ, ਜਿਹਨੂੰ ਕਹੀਦਾ ਕੰਪਰੀਹੈਂਸਿਵ ਐਕਟ ਬਣਨੀ ਚਾਹੀਦੀ ਸੀ ਟਰੀ ਐਕਟ ਦੀ, ਉਹਦੀ ਬਜਾਏ ਇੱਕ ਬੜੀ ਹੀ ਵੀਕ ਐਕਟ ਬਣੀ ਹੈ। ਇਹ ਬਾਰ-ਬਾਰ ਇਹੋ ਜਿਹੀਆਂ ਐਕਟਸ ਬਣਦੀਆਂ ਨਹੀਂ ਹੈਗੀਆਂ ਤੇ ਇਸ ਕਰਕੇ ਨਾ ਤਾਂ ਉਹਨਾਂ ਨੇ ਸਟੇਕ ਹੋਲਡਰਸ ਨੂੰ ਬੁਲਾਇਆ ਗਿਆ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਅਸੀਂ ਕਈ ਚਿੱਠੀਆਂ ਲਿਖੀਆਂ, ਅਸੀਂ ਇੱਕ ਡਰਾਫਟ ਬਣਾ ਕੇ ਭੇਜਿਆ, ਕਈਆਂ ਨੇ ਕੇਸਿਸ ਕੀਤੇ ਨੇ, ਕਈਆਂ ਦੇ ਆਰਟੀਕਲਸ ਗਏ ਹੈ ਨਿਊਜ਼ਪੇਪਰ ਦੇ ਵਿੱਚ ਔਰ ਕਈ ਗਰਾਊਂਡ ਲੈਵਲ ਤੇ ਬਹੁਤ ਵਰਕ ਕਰ ਰਹੇ ਨੇ, ਉਹ ਸਾਰੇ ਅੱਜ ਮੌਜੂਦ ਹੈ। ਸਤਾਈ ਲੋਕਾਂ ਨੇ ਇੱਕ ਸਿਗਨੇਚਰ ਕੈਂਪੇਨ ਕੀਤੀ, ਉਸ ਤੋਂ ਬਾਅਦ ਈਮੇਲਸ ਗਈਆਂ, ਦੋ ਸੌ ਤੋਂ ਜ਼ਿਆਦਾ ਈਮੇਲਸ ਗਈਆਂ ਹੈਗੀਆਂ। ਤੇ ਸਾਡੀ ਜਿਹੜੀ ਜਿਹੜੀ ਚੀਜ਼ ਦੀ ਅਸੀਂ ਸਭ ਤੋਂ ਵੱਡੀ ਖਾਮੀ ਦੇਖ ਰਹੇ ਹਾਂ ਪੰਜਾਬ ਟਰੀ ਐਕਟ ਜਿਹੜੀ ਸਰਕਾਰ ਨੇ ਬਣਾਈ ਹੈ, ਉਹਦੇ ਅੰਦਰ ਆ ਹੈਗੀ ਹੈ ਕਿ ਉਹਨਾਂ ਨੇ ਅਰਬਨ ਏਰੀਆਜ਼ ਕਵਰ ਕੀਤੇ ਹੈ, ਰੂਰਲ ਨਹੀਂ ਕਵਰ ਕੀਤੇ। ਹੈਰੀਟੇਜ ਟਰੀਜ਼ ਦੀ ਕੋਈ ਡੈਫੀਨੇਸ਼ਨ ਨਹੀਂ ਹੈ, ਉਹਨਾਂ ਨੂੰ ਇਨਕਲੂਡ ਨਹੀਂ ਕੀਤਾ। ਡਿਵੈਲਪਮੈਂਟ ਕਿਹਨੂੰ ਕਹਿੰਦੇ ਹੈ, ਉਹ ਉਹਨਾਂ ਨੇ ਕਲੌਜ਼ ਚੰਗੀ ਤਰ੍ਹਾਂ ਪਾਇਆ ਨਹੀਂ ਹੈਗਾ। ਜਿਹੜੀ ਟਰੀ ਐਕਟ ਹੈ, ਉਹਦੇ ਅੰਦਰ ਕਿਸੇ ਕਿਸਮ ਦੀ ਇੰਪ੍ਰਿਜ਼ਨਮੈਂਟ ਕਲੌਜ਼ ਨਹੀਂ ਪਾਇਆ ਹੈਗਾ ਤੇ ਜੋ ਇਹਨਾਂ ਨੇ ਫਾਈਨਸ ਪਾਏ ਨੇ, ਉਹ ਬਹੁਤ ਹੀ ਥੋੜ੍ਹੇ ਹੈ। ਸਾਡੇ ਨਾਲ ਹੁਣ ਜਿਵੇਂ ਕਪਿਲ ਜੀ ਨੇ ਦੱਸਿਆ ਸੀ ਕਿ ਕਿਵੇਂ ਕਿੰਨਾ ਥੋੜ੍ਹਾ ਫਾਈਨ ਲਾਇਆ ਗਿਆ ਹੈਗਾ, ਉਹਦੇ ਬਾਰੇ ਹੈ। ਜਿਹੜੀ ਚੀਜ਼ ਮਿਸਿੰਗ ਸਭ ਤੋਂ ਜ਼ਿਆਦਾ ਹੈਗੀ ਹੈ ਕਿ ਨਹਿਰਾਂ ਦੇ ਤੇ ਨਦੀਆਂ ਦੇ ਜਿਹੜੇ ਕੋਰਸਸ ਹੁੰਦੇ ਹੈ, the course of a river changes, ਜੇ ਉੱਥੇ ਦਰਖਤ ਨਹੀਂ ਹੁੰਦੇ, ਉਹਦੇ ਨਾਲ ਸੁੱਕਾ ਆ ਜਾਂਦਾ ਹੈ ਤੇ ਪੰਜਾਬ ਹੁਣ ਇਸ ਵੇਲੇ ਇੱਕ ਡੈਜ਼ਰਟ ਦੀ ਤਰਫ ਜਾ ਰਿਹਾ ਹੈਗਾ। ਜੇ ਅਸੀਂ ਦਰਖਤ ਨਹੀਂ ਲਾਵਾਂਗੇ ਤੇ ਉਹ ਸਾਡੇ ਜਿਹੜੀਆਂ ਨਦੀਆਂ ਸਾਰੀਆਂ ਸੁੱਕਣ ਲੱਗ ਜਾਣਗੀਆਂ। ਤੇ ਇੱਕ ਜਿਹੜਾ ਅਸੀਂ ਬਾਰ-ਬਾਰ ਕਿਹਾ ਕਿ ਇੰਨੀ ਮਿਹਨਤ ਕੀਤੀ ਹੈ ਹਰੇਕ ਨੇ, ਹਰੇਕ ਇਨਵਾਇਰਮੈਂਟਲਿਸਟ ਨੇ, ਜਿਹੜੇ ਦੂਰੋਂ ਦੂਰੋਂ ਤੁਰ ਕੇ ਆਏ ਹੈ, ਕੰਮ ਕਰ ਰਹੇ ਹੈ, ਤੇ ਬਾਰ-ਬਾਰ ਅਸੀਂ ਕਿਹਾ ਕਿ ਸਾਨੂੰ ਇਨਵੋਲਵ ਕਰੋ, ਉਹਨਾਂ ਨੇ ਇਨਵੋਲਵ ਨਹੀਂ ਕੀਤਾ। ਇਨਵੋਲਵ ਕਰਨਾ ਕੀ ਕੀ ਦੂਰ ਦੀ ਗੱਲ ਹੈਗੀ ਹੈ, ਸਨ ਈਵਨ ਇਨ ਪਬਲਿਕ ਡੋਮੇਨ ਕਿਸੇ ਦੀ ਕੋਈ ਸਲਾਹ ਵੀ ਨਹੀਂ ਲਿੱਤੀ ਗਈ ਹੈਗੀ, ਨਾ ਸਾਨੂੰ ਉਹ ਡਾਕੂਮੈਂਟ ਦਿਖਾਉਣਾ ਚਾਹੁੰਦੇ ਨੇ। ਜਿਵੇਂ ਕਰਨਲ ਸਾਹਿਬ ਨੇ ਕਿਹਾ ਸੀਗਾ ਕਿ they are not willing to show the document, which is wrong. ਇਹਦੇ ਨਾਲ ਅਸੀਂ, ਮੈਂ as a woman, as a mother, ਮੈਂ ਇਹ ਗੱਲ ਕਹਿ ਸਕਦੀ ਹੈਗੀ ਹਾਂ ਕਿ ਇਹ ਬੱਚਿਆਂ ਦੀਆਂ ਸਾਹਾਂ ਦੀ ਗੱਲ ਹੈ। ਆਉਣ ਵਾਲੀਆਂ ਜਨਰੇਸ਼ਨਸ ਉਹ ਕੀ ਸਾਹ ਕਿਸ ਚੀਜ਼ ਦਾ ਲੈਣਗੇ? ਸੋ ਇੱਕ ਇਹ ਬੜੀ ਵੱਡੀ ਗੱਲ ਹੈਗੀ ਹੈ ਜਿਹਦੇ ਬਾਰੇ ਅੱਜ ਅਸੀਂ ਗੱਲ ਕੀਤੀ ਹੈ ਤੇ ਬਸ ਆਹੀ ਮੈਂ ਕਹੂੰਗੀ, ਹਨਾ। ਤੇ
ਬਾਰਿਸ਼ ਦੀ ਗੱਲ ਨਹੀਂ ਕੀਤੀ, ਬਾਰਿਸ਼ ਵਧਾਉਂਦੇ ਆ।
ਕੀ ਕਹਿ ਰਹੇ?
ਟਰੀਜ਼ ਬਾਰਿਸ਼ ਵਧਾਉਂਦੇ ਆ, ਉਹ ਗੱਲ ਕਰਨੀ।
ਸੋ ਰੀਸੈਂਟ ਰੀਸੈਂਟ ਗੱਲ ਜਿਹੜੀ ਹੋਈ ਹੈ, ਦਬੁਰਜੀ ਪਿੰਡ ਹੈ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ, ਉਹਦੇ ਵਾਸਤੇ ਉੱਥੇ ਇੱਕ ਦਰਖਤ ਜਿਹੜੇ ਸੀ ਉਹ ਜਲ ਗਏ ਸੀਗੇ, ਜਲਾਏ ਗਏ ਸੀਗੇ ਜਾਂ ਨੈਗਲੀਜੈਂਸ ਸੀਗੀ। ਅਸੀਂ ਕੰਪਲੇਨ ਕੀਤੀ ਫੋਰੈਸਟ ਆਫੀਸਰਸ ਨੂੰ, ਉਹਨਾਂ ਨੇ ਕੁਛ ਨਹੀਂ ਕੀਤਾ। ਹੁਣ ਅਸੀਂ again we wrote to Ministry of Environment, so they they have forwarded an inquiry. ਤੇ ਅੱਗੇ ਇੱਕ ਪਿੰਡ ਦੇ ਵਿੱਚ ਵੀ, ਅੜੈਚਾ ਪਿੰਡ ਕਰਕੇ ਹੈਗਾ, ਉੱਥੇ ਵੀ ਹੋਈਆਂ ਸੀ, ਟਰੀਜ਼ ਕੱਟੇ ਗਏ ਸੀਗੇ ਔਰ ਇਹ ਤਾਂ ਚੱਲਦਾ ਹੀ ਰਹਿ ਰਿਹਾ।
ਦੁਰਾਹੇ ਦੇ ਕਨਾਲ ਦਾ
ਦੁਰਾਹੇ ਦੇ ਕਨਾਲ ਦਾ ਤਾਂ ਸਭ ਤੋਂ ਵੱਡਾ ਗੱਲ ਹੈ, ਸਰਹਿੰਦ ਕਨਾਲ ਦਾ ਜਿਹੜੀ ਜਿਹੜੀ ਅਸੀਂ ਉਹ ਤਾਂ ਐਨਜੀਟੀ 'ਚ ਵੀ ਕੇਸ ਜਾ ਰਿਹਾ ਹੈਗਾ। ਕਪਿਲ ਜੀ ਵਜੋਂ, ਹਾਂਜੀ।
ਇੱਕ ਬਹੁਤ ਵੱਡੀ ਗੱਲ, ਵਧੀਆ ਗੱਲ ਹੈ, ਤੁਸੀਂ ਵਾਤਾਵਰਣ ਦੀ ਲੜਾਈ ਲੜ ਰਹੇ ਹੋ, ਲੇਕਿਨ ਜਿਸ ਤਰ੍ਹਾਂ ਅਸੀਂ ਪੀਸੀ 'ਚ ਵੀ ਪੁੱਛ ਰਹੇ ਸੀ ਤੇ ਸੰਬੰਧਿਤ ਮੰਤਰੀ ਸਾਹਿਬਾਨ ਨੇ ਉਹਨਾਂ ਨੂੰ ਮਿਲਣ ਦਾ ਟਾਈਮ ਜਾਂ ਫਿਰ ਸੀਐਮ ਸਾਹਿਬ ਨੂੰ ਮਿਲਣ ਦਾ ਟਾਈਮ ਤੁਸੀਂ ਮੰਗਿਆ ਕਿ
ਦੱਸੋ ਪੂਰਾ।
ਮੰਗਿਆ ਜੀ, ਉਹਨਾਂ ਨੇ ਰਿਪਲਾਈ ਨਹੀਂ ਕੀਤਾ ਹੈਗਾ, they are too busy.
ਕੋਈ ਰਿਪਲਾਈ ਨਹੀਂ ਆਇਆ?
ਹਾਂਜੀ ਹਾਂਜੀ
ਤੁਹਾਡੀ ਅੱਗੇ ਕੀ ਕਾਰਵਾਈ ਅਗਰ ਡਰਾਫਟ ਤੁਹਾਡਾ ਇੰਪਲੀਮੈਂਟ ਨਹੀਂ ਹੁੰਦਾ?
ਅੱਗੇ ਕਾਰਵਾਈ ਤਾਂ ਉਹ ਚੱਲ ਹੀ ਰਹੀ ਹੈਗੀ ਹੈ ਜੀ।
ਨਹੀਂ, ਅੱਗੇ ਕਿਸ ਤਰੀਕੇ ਦੀ ਕਾਰਵਾਈ?
ਐਨਜੀਟੀ 'ਚ ਜਾਓ।
ਐਨਜੀਟੀ 'ਚ ਜੀ, ਐਨਜੀਟੀ ਦਾ ਨਹੀਂ, ਅਸੀਂ ਪਹਿਲਾਂ ਤਾਂ ਪਬਲਿਕ ਡੋਮੇਨ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਡਾਕੂਮੈਂਟਸ ਆਉਣ, ਜੋ ਐਨਜੀਟੀ ਦੀਆਂ ਕੰਪਲਾਈਂਸਸ ਹੈ ਪੂਰੀਆਂ ਕਰਨ, ਦੂਜਾ ਰੂਰਲ ਏਰੀਆਜ਼ ਨੂੰ ਕਵਰ ਕਰਨ। ਅੱਜ ਅਸੀਂ ਥੋੜ੍ਹੇ ਜਿਹੇ ਲੋਕ ਹੈਗੇ ਆ, ਇਹ ਆਵਾਜ਼ ਤਾਂ ਬਹੁਤ ਸਾਰੇ ਪੰਜਾਬ ਦੇ ਲੋਕ ਇਹ ਚੱਕ ਰਹੇ ਨੇ, ਤੁਹਾਨੂੰ ਵੀ ਪਤਾ ਕਿ ਪਲਾਂਟੇਸ਼ਨਸ ਕਰ ਰਹੇ ਨੇ, ਤੇ ਇਹ ਤੁਹਾਡੇ ਰਾਹੀਂ ਅਸੀਂ ਇੱਕ ਮੈਸੇਜ ਭੇਜ ਰਹੇ ਹੈਗੇ ਆ ਕਿ this is not right. ਇਹ ਲੋਕਾਂ ਦੀ ਸਾਹ ਦੀ ਗੱਲ ਹੈਗੀ ਹੈ ਕਿ ਤੁਸੀਂ ਸਾਡੇ ਤੋਂ ਸਾਹ ਤਾਂ ਨਹੀਂ ਨਾ ਖੋ ਸਕਦੇ ਹੈਗੇ।